ਆਪਣੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਚਾਹੁੰਦਾ ਇਸ ਰਾਮ ਨਮੀ ਦੇ ਪਵਿੱਤਰ ਉਸਤ ਦੇ ਬਟਾਲਾ ਸੱਜਿਆ ਹੋਇਆ ਹੈ ਸੰਗਤ ਦਾ ਪਿਆਰ ਨਜ਼ਰ ਆ ਰਿਹਾ ਹੈ ਹਰ ਥਾਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ ਇੱਕ ਆਪਣਾ ਪੰਚ ਚੀਕਾਂ ਘੜਾ ਲੁਕ ਜਿੰਨੇ ਮੇਰੇ ਸ਼ਹਿਰ ਵਾਲੇ ਮਾੜੀ ਨਿਗਾਹ ਰੱਖੀ ਬਖਸ਼ੂਗਾ ਨਹੀਂ ਐਂਡ ਤੱਕ ਪਿੱਛਾ ਕਰੂੰਗਾ ਬਹੁਤ ਚੰਗੀ ਗੱਲ ਹੈ ਅੱਜ ਰਾਮ ਨਮੀ ਜੀ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ ਸਾਰੇ ਦੇਸ਼ਵਾਸੀ ਸਾਰੇ ਪੰਜਾਬੀ ਰਲ ਮਿਲ ਕੇ ਮਨਾ ਰਹੇ ਨੇ ਇਹ ਸੋਚ ਇਹ ਸਾਜ ਬਣੀ ਰਵੇ ਬ੍ਰਾਮ ਜੀ ਸਾਹਿਬ ਤੇ ਮੇਰ ਕਰਨਾ ਅੱਜ RAM ਨੋਮੀ ਦਾ ਪਰਵ ਹਰਸ਼ੁ ਹਲਾਸ਼ ਨਾਲ ਮਨਾ ਰਹੇ ਚਣ ਚਣ ਬਾਹਰ ਆ ਖੜਕਾਂ ਦੇ ਪਰ ਵੇਖੋ ਸਾਰਾ ਰੰਗ ਭਗਵਾ ਆਇਆ ਪਿਆ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਇਸ ਮਹਾਨ ਪਰਵ ਤੇ ਸਜਦਾ ਕਰਦਾ ਤੇ ਮੁਬਾਰਕਬਾਦ ਦਿੰਦਾ ਸਾਰਾ ਕੈਸੀ ਰੰਗ ਚ ਰੰਗਿਆ ਸਾਰਾ ਸ਼ਹਿਰ ਅੱਜ ਕੈਸੀ ਰੰਗ ਚ ਰੰਗਿਆ ਸਾਰਾ ਸ਼ਰਾਰਤੀ ਲੋਕਾਂ ਨੂੰ ਕਿਹਦਾ ਚੰਗਾ ਸ਼ਰਾਰਤੀ ਲੋਕ ਬਾਜ ਆ ਜਾਣ ਨਹੀਂ ਤੇਰਾ ਹਾਸ਼ਰ ਬੁਰਾ ਹੋਣਾ ਵਾ ਬੁਰਾ ਹੋਣਾ ਨਾ ਹਾਸ਼ਰ ਅੱਜ ਬਹੁਤ ਖੁਸ਼ੀ ਦਾ ਮਾਹੌਲ ਹੈ ਭਗਵਾਨ ਸ੍ਰੀ ਰਾਮ ਜੀ ਦੇ ਜਨਮ ਦਿਨ ਦੇ ਉਪਲਖ ਦੇ ਵਿੱਚ ਅੱਜ ਸ਼ੋਭਾ ਯਾਤਰਾ ਨਿਕਲੀ ਜਾ ਰਹੀ ਹੈ ਨੀ ਵੈਲਫੇਅਰ ਸੁਸਾਇਟੀ ਦੀ ਅਗਵਾਈ ਹਟ ਪਡਾਲੇ ਦੀਆਂ तमाम ਸੋਸ਼ਲ ਆਰਗੇਨਾਈਜੇਸ਼ਨ ਅੱਜ ਸ਼ੋਭਾ ਯਾਤਰਾ ਦੀ ਸ਼ਾਮਿਲ ਹੈ ਔਰ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਖੁਸ਼ੀਆਂ ਦਾ ਮਾਹੌਲ ਹੈ ਜੀ ਫਖਰੇ ਰੰਗ ਚ ਰੰਗਿਆ ਨਜ਼ਾਰਾ ਆ ਰਿਹਾ ਬਿਲਕੁਲ ਜੀ ਇਹ ਨੀ ਵੈਲਫੇਅਰ ਸਰਟੀ ਦੀ ਖਾਸੀਅਤ ਹੈ ਹਰ ਫੰਕਸ਼ਨ ਇੱਕ ਅਲੱਗ ਰੂਪ ਦੇ ਵਿੱਚ ਸਮਾਜ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਅੱਜ ਭਗਵਾਨ ਰਾਮ ਜੀ ਦੀ ਲੀਲਾ ਬਟਾਲਾ ਦੇ ਵਿੱਚ ਹਰ ਗਲੀ ਹਰ ਮਹੱਲਾ ਹਰ ਸ਼ਹਿਰ ਰਾਮਈ ਹੋਇਆ ਪਿਆ ਹੈ ਉਹ ਤੁਹਾਨੂੰ RAM ji ਦੇ ਜਨਮ ਦਿਨ ਦੀਆਂ ਮਹਾਂ ਮਹਾਂਪੁਰਚਾਂ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦਿਆਂ ਸੰਕਤਾਂ ਉਹ ਤੁਹਾਨੂੰ RAM ji ਦਾ ਆਸ਼ੀਰਵਾਦ ਲੈ ਲਿਆ ਨੇ ਉਹ ਸਾਰਾ ਬਟਾਲਾ ਰਾਮਈ ਹੋਇਆ ਪਿਆ ਹੈ ਅੱਜ ਦਾ ਸ਼ੁਭ ਦਿਹਾੜਾ ਮદાન RAM ਦਾ ਰਾਜਯੋਗ ਅਭਿਸ਼ੇਕ ਹੋਇਆ ਸੀ ਔਰ ਇੱਕ ਉਸਾਬ ਵਾਲਾ ਸਾਰੇ ਸਮਾਜ ਵਾਸਤੇ ਕੋਈ ਕਿਸੇ ਤਰ੍ਹਾਂ ਦਾ ਛੁਆਛਾਤ ਭੇਦਭਾਵ ਨਹੀਂ ਕੋਈ ਜਾਤ ਪਾਤ ਨਹੀਂ ਤੋਂ ਸਾਰਾ ਸਮਾਜ ਹਿੰਦੂ ਸਮਾਜ ਸਿੱਖ ਸਮਾਜ ਸਾਰਾ ਇਕੱਠਾ ਹੋ ਕੇ ਇਹ ਵਾਲਾ ਸਾਰਾ ਇਹ ਤੋਂ ਸਭ ਨੂੰ ਬੜੇ ਉਤਸ਼ਾਹ ਦੇ ਨਾਲ ਅਸੀਂ ਬਣਾਨੇ ਆ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਬਹੁਤ ਬਹੁਤ ਵਧਾਈ ਵੀ ਆ ਸਾਰੇ ਲੋਕ ਇਕੱਠੇ ਹੋ ਕੇ ਇਸੇ ਸ਼ੁਭ ਯਾਤਰਾ ਚਾਈ ਸ਼ਾਮ ਸਾਰਾ ਪਟਾਲਾ ਕੇਸੇ ਰੰਗਿਆ ਹੋਇਆ ਅੱਜ ਸਾਰਾ ਪਟਾਲਾ ਕੇਸੇ ਰੰਗਿਆ ਹੋਇਆ ਬਹੁਤ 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 ਕਿੱਛਾ ਲੱਗ ਰਿਹਾ ਔਰ ਲੋਕਾਂ ਦੇ ਅੰਦਰ ਬੜਾ ਉਤਸ਼ਾਹ ਹੈ ਆਪ ਕੁੰਬ ਦੇ ਮੇਲੇ ਤੋਂ ਬਾਅਦ ਬਗਵਾਨ ਰਾਮ ਦੇ ਮੰਦਿਰ ਬਣਨ ਤੋਂ ਬਾਅਦ ਲੋਕਾਂ ਦੇ ਅੰਦਰ ਬਹੁਤ ਜਾਗਰਤੀ ਆਈ ਹੈ ਲੋਕਾਂ ਨੂੰ ਪਛਾਣ ਹੋ ਗਈ ਹੈ ਵੀ ਇਹ ਸਨਾਤਨ ਧਰਮ ਨਾਲ ਜੁੜੇ ਦਿਆਂ ਅਸੀਂ ਸਨਾਤਨ ਧਰਮ ਦੀ ਜਾਜਾ ਕਰ ਜਾਂਦੇ ਹਾਂ ਬਹਿਰਵਾਸੀਆਂ ਨੂੰ ਜਨਮ ਨੌਮੀ ਦੇ ਦਿਹਾੜੇ ਸਾਰਿਆਂ ਨੂੰ ਵਧਾਈ ਦਿੰਦਾ ਤੇ ਆਸ ਕਰਦਾਂਗੇ RAM ਦੀਆਂ ਜਿਹੜੀਆਂ ਸਖਿਆਵਾਂ ਵਾ ਉਹਨਾਂ ਤੇ ਸਾਰੇ ਅਮਲ ਕਰਨਗੇ ਕਿਉਂਕਿ ਧਰਮ ਜਿਹੜਾ ਧਰਮ ਹੈ ਕੀ ਹੈ ਬੇਸਿਕਲੀ ਧਰਮ ਤੇ ਇੱਕ ਮਰਯਾਦਾ ਵਾ ਜੇ ਕਿਸੇ ਵੀ ਸਮਾਜ ਦੇ ਵਿੱਚ ਕਿਸੇ ਵੀ ਪਰਿਵਾਰ ਦੇ ਵਿੱਚ ਕਿਸੇ ਵੀ ਧਰਮ ਵਿੱਚ ਕੋਈ ਮਰਯਾਦਾ ਤੇ ਉਹ ਧਰਮ ਹੈ ਜੇਕਰ ਅੱਜ ਆਪਾਂ ਦੁੱਖਾਂ ਨੂੰ ਭੋਗ ਰਹੇ ਆ ਸਾਰਾ ਸਮਾਜ ਤੇ ਇਹਦਾ ਮਤਲਬ ਇਹੋ ਹੀ ਆ ਕਿ ਅਸੀਂ RAM ਦੀਆਂ ਜਿਹੜੀਆਂ ਸਖਿਆਵਾਂ ਸੀ ਮਰਯਾਦਾ 'ਚ ਰਹਿਣਾ ਉਹ ਤੋਂ ਕੁਝ ਨਹੀਂ ਸਿੱਖਿਆ ਜੇ ਆਪਾਂ ਮਰਯਾਦਾ 'ਚ ਰਹੀਏ ਜੇ ਦੇ ਰਾਮ ਰਾਜ ਆਪਸ ਸਥਾਪਿਤ ਕਰ ਸਕਦੇ ਆ ਇਹ ਸਾਡੇ ਸਾਰਿਆਂ ਦਾ ਫਰਜ ਬਣਦਾ ਅੱਜ ਦੇ ਦਿਨ ਅੱਜ ਆਇਆ ਸੌਖਾ ਹੀ ਹੈ ਰਾਮ ਜਨਮ ਦੇ ਜਨਮ ਦਿਨ ਤੇ ਗਣ ਨੋਮੀ ਤੇ ਕਿ ਆਪਾਂ ਸਾਰੇ ਰਾਮ ਦੀ ਇਸ ਕਾਇਮਾ ਤੇ ਚਲਦੇ ਹੋਏ ਰਾਮ ਜਨਮ ਦਿ ਦੀ ਸਥਾਪਿਤ ਕਰਨ ਦੇ ਵਿੱਚ ਪੁੱਛ ਕਰਾਂਗੇ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਅੱਜ ਬਹੁਤ ਸੰਗਤਾਂ ਚ ਬਟਾਲਾ ਦੇ ਵਿੱਚ ਠਾਠਾ ਮਾਰਦਾ ਇਕੱਠ ਹੈ ਰਾਮ ਨੋਮੀ ਤੇ ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ ਉਹ ਸਾਰੀਆਂ ਆਪਣਾ ਐਸੇ ਸ਼ੋਭਾ ਯਾਤਰਾ ਚ ਸ਼ਾਮ ਨੂੰ ਹੋ ਰਹੀਆਂ ਨੇ ਉਹਦੇ ਵਿੱਚ ਸਾਰੀਆਂ ਕੌਮਾਂ ਦੇ ਚਾਹੇ ਉਹਦੇ ਵਿੱਚ ਮੁਸਲਮਾਨ ਨੇ ਸਿੱਖ ਨੇ ਹਿੰਦੂ ਨੇ ਸਾਰੀਆਂ ਕੌਮਾਂ ਦੇ ਸਾਰੇ ਜਿਹੜੇ ਆਪਣਾ ਸੰਸਾਧਨ ਨਜ਼ਰ ਆ ਰਹੇ ਔਰਤਾਂ ਵੀ ਨੇ ਇਸ ਅੱਜ ਦੇ ਦਿਨ ਮੈਂ ਬਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ